ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, ਪੇਂਡੂ ਲਾਈਫ ਧੀਮਾਨ ਚੈਨਲ ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਵਧੀਆ ਠੀਕ ਠਾਕ ਹਾਂ, ਰਾਜੀ ਖੁਸ਼ੀ ਹਾਂ, ਤੁਸੀਂ ਵੀ ਰਾਜੀ ਖੁਸ਼ੀ ਹੋਵੋਗੇ ਜੀ। ਲੋ ਜੀ, ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਪੁਰਾਣੇ ਦੁਪੱਟੇ ਤੋਂ ਇੱਕ ਖਾਸ ਚੀਜ਼ ਬਣਾਉਣ ਲੱਗੇ ਹਾਂ ਜੀ। ਇਹ ਦੁਪੱਟਾ ਨਾ ਮੇਰਾ ਬਹੁਤ ਟਾਈਮ ਦਾ ਪਿਆ, ਦੇਖੋ ਕਿੰਨੇ ਦਾ ਇਹਦੇ ਵਿੱਚ ਵਾਲ ਪਏ ਪਏ ਨੇ। ਬਹੁਤ ਟਾਈਮ ਦਾ ਦੁਪੱਟਾ ਪਿਆ ਇਹ, ਮੈਂ ਕਦੇ ਲਿਆ ਨਹੀਂ ਹੈਗਾ, ਤੇ ਮੈਂ ਕਿਹਾ ਚੱਲ ਇਹ ਤੋਂ ਆਪਾਂ ਕੋਈ ਵਧੀਆ ਤੇ ਖਾਸ ਚੀਜ਼ ਬਣਾਉਂਦੇ ਹਾਂ ਤੇ ਜੋ ਆਪਣੇ ਰੋਜ਼ਾਨਾ ਕੰਮ ਆਉਣ ਵਾਸਤੇ ਹੋਊਗੀ। ਤੇ ਚਲੋ ਸਟਾਰਟ ਕਰਦੇ ਆਪਾਂ ਵੀਡੀਓ। ਲੋ ਜੀ, ਜਿਵੇਂ ਕਿ ਆਪਣਾ ਇਹ ਦੁਪੱਟਾ ਹੈ, ਹੁਣ ਦੁਪੱਟਾ ਇਹ ਆਪਣਾ ਦੇਖੋ ਲੰਬਾਈ ਬਹੁਤ ਜ਼ਿਆਦਾ ਦੁਪੱਟੇ ਦੀ, ਖੁੱਲਾ ਖੁੱਲਾ ਦੁਪੱਟਾ ਹੈ। ਹੁਣ ਆਪਾਂ ਕੀ ਕਰਨਾ ਜੀ, ਇਹ ਦੁਪੱਟੇ ਨੂੰ ਇਦਾਂ ਫੋਲਡ ਕਰ ਲੈਣਾ। ਦੇਖੋ ਜੀ, ਇੱਧਰ ਇਦਾਂ ਕਰਕੇ ਜੀ, ਠੀਕ ਹੈ ਜੀ। ਦੋ ਤਹਾਂ ਲਗਾ ਲਈਆਂ ਨੇ ਇਹਦੇ, ਇਦਾਂ ਕਰਕੇ ਫੋਲਡ ਕਰ ਲਿਆ, ਠੀਕ ਹੈ। ਤੇ ਇਹਨੂੰ ਫਿਰ ਇਦਾਂ ਫੋਲਡ ਕਰਕੇ ਫਿਰ ਇਹਨੂੰ ਆਪਾਂ ਨੇ ਕਰਨਾ ਇਦਾਂ ਫੋਲਡ। ਇਹਦੀ ਹੁਣ ਆਪਾਂ ਨੇ ਲੰਬਾਈ ਰੱਖਣੀ ਹੈ ਜੀ ਤੇਰਾਂ ਇੰਚ ਤੇ ਚੌੜਾਈ ਰੱਖਣੀ ਹੈ ਇਹਦੀ ਗਿਆਰਾਂ ਇੰਚ। ਆਪਾਂ ਨੇ ਚੌੜਾਈ ਰੱਖ ਲਈ ਹੈ ਗਿਆਰਾਂ ਇੰਚ, ਠੀਕ ਹੈ ਜੀ। ਲਓ ਜੀ, ਥੋੜਾ ਜਿਹਾ ਆਪਾਂ ਥੋੜੀ ਜਿਹੀ ਵਧਵੀਂ ਇਹਨੂੰ ਪਿੱਛੇ ਜਿਹੇ ਕਰ ਲਿਆ। ਚੌੜਾਈ ਹੋ ਗਈ ਇਹਦੀ ਗਿਆਰਾਂ ਇੰਚ ਤੇ ਲੰਬਾਈ ਰੱਖਣੀ ਹੈ ਜੀ ਇਹਦੀ ਤੇਰਾਂ ਇੰਚ। ਲਓ ਜੀ, ਆ ਲਓ ਜੀ, ਆਪਾਂ ਮਾਰ ਕੇ ਨਿਸ਼ਾਨੀ ਲਗਾ ਲਈ ਹੈ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ, ਜਿਹੜਾ ਆਪਾਂ ਮਤਲਬ ਕਿ ਇਹ ਲੰਬਾਈ ਚੌੜਾਈ ਆਪਾਂ ਨੇ ਰੱਖਣੀ ਆ, ਇਹ ਆਪਾਂ ਇਧਰੋਂ ਜਿਹੜਾ ਮਤਲਬ ਕਿ ਇਧਰੋਂ ਖੁੰਝੇ ਵਾਲਾ ਹਿੱਸਾ ਇਧਰਲੇ ਪਾਸੋਂ ਆਪਾਂ ਕਟਿੰਗ ਕਰਨੀ ਹੈ। ਇਧਰੋਂ ਹੀ ਚੌੜਾ ਗਿਆਰਾਂ ਇੰਚ ਚੌੜਾਈ ਰੱਖੀ ਹੈ ਤੇ ਇਧਰੋਂ ਹੀ ਗਿਆਰਾਂ ਇੰਚ ਲੰਬਾਈ ਰੱਖੀ ਹੈ। ਹੁਣ ਇਹਦੀ ਆਪਾਂ ਕਰ ਦਿੰਦੇ ਹਾਂ ਕਟਿੰਗ ਜੀ। ਜੀ ਇਧਰੋਂ ਆਪਾਂ ਇਹਦੀ ਕਟਿੰਗ ਕਰ ਦਿੰਦੇ ਹਾਂ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ ਜੀ, ਤਿੰਨ ਇੰਚ ਆਪਾਂ ਨੇ ਰੱਖਣੀ ਹੈ ਇਹਦੀ ਚੌੜਾਈ ਤੇ ਖੁੰਝੇ ਕਣੀ ਰੱਖਣੀ ਹੈ, ਜਿਹੜਾ ਮਤਲਬ ਕਿ ਆਪਣਾ ਇਹ ਪਾਸਾ ਖੁੰਝੇ ਵਾਲਾ ਹੋਊਗਾ, ਠੀਕ ਹੈ ਜੀ। ਤਿੰਨ ਇੰਚ ਆਪਾਂ ਨੇ ਰੱਖਣੀ ਹੈ ਚੌੜਾਈ, ਤਿੰਨ ਇੰਚ ਦੀ ਨਿਸ਼ਾਨੀ ਲਗਾ ਲਈ ਤੇ ਇਧਰੋਂ ਰੱਖਣੀ ਹੈ ਜੀ ਆਪਾਂ ਚਾਰ ਇੰਚ ਲੰਬਾਈ, ਠੀਕ ਹੈ ਜੀ। ਬਹੁਤ ਹੀ ਵਧੀਆ ਘੈਂਟ ਚੀਜ਼ ਬਣੂਗੀ। ਹੁਣ ਆਪਾਂ ਇਹਦੀ ਪਾ ਦਿੰਦੇ ਹਾਂ ਇੱਥੋਂ ਗਲਾਈ, ਇਦਾਂ ਕਰਕੇ ਜੀ, ਇਦਾਂ ਕਰਕੇ ਗਲਾਈ ਪਾਉਣੀ ਹੈ, ਇਦਾਂ ਕਰਕੇ ਜੀ। ਕਟਿੰਗ ਕਰ ਦਿੰਦੇ ਹਾਂ ਇੱਥੋਂ ਆਪਾਂ। ਲੋ ਜੀ, ਇਦਾਂ ਆਪਾਂ ਇਹਦੀ ਕਟਿੰਗ ਕਰ ਦਿੱਤੀ ਹੈ ਇੱਥੋਂ ਗਲਾਈ। ਲੋ ਜੀ, ਆਪਾਂ ਨੇ ਇਸ ਪਾਸੋਂ ਕਟਿੰਗ ਕਰ ਲਿਆ ਇਹ, ਠੀਕ ਹੈ ਜੀ। ਆ ਇਦਾਂ ਕਰਕੇ ਜੀ ਗਲਾਈ ਦੇ ਜਿਹੜੇ ਆਹ ਵਾਲੇ ਪਾਸੇ ਨੇ, ਦੋਹੇ ਪਾਸੇ ਇਦਾਂ ਕਟਿੰਗ ਕਰ ਲਏ ਸੀ, ਠੀਕ ਹੈ ਜੀ। ਤੇ ਆਪਾਂ ਨੇ ਹੁਣ ਕੀ ਕਰਨਾ ਹੈ, ਇੱਥੋਂ ਆਪਾਂ ਜਿੱਥੋਂ ਗਲਾਈ ਪਾਈ ਸੀ ਇੱਥੋਂ ਲੈ ਕੇ ਆਪਾਂ ਇੱਥੇ ਤੱਕ ਸਿਲਾਈ ਲਗਾ ਲੈਣੀ ਹੈ। ਤੁਹਾਨੂੰ ਲੱਗੀ ਹੋਈ ਸਿਲਾਈ ਦਿਖਾਉਂਦੇ ਆ। ਆ ਦੇਖੋ ਜੀ, ਇੱਥੋਂ ਆਪਾਂ ਇੱਥੇ ਤੱਕ ਸਿਲਾਈ ਲਗਾ ਲਈ ਹੈ, ਗਲਾਈ ਤੱਕ ਜਿਹੜੀ ਆਪਾਂ ਨੇ ਗਲਾਈ ਪਾਈ ਸੀ, ਠੀਕ ਹੈ ਜੀ। ਇਦਾਂ ਹੀ ਆਪਾਂ ਇਹਦੇ ਲਗਾ ਲੈਂਦੇ ਹਾਂ ਸਿਲਾਈ, ਫਿਰ ਦੋਹੇ ਪਾਸੇ ਨੂੰ ਆਪਾਂ ਅਟੈਚ ਕਰਕੇ ਆਪਾਂ ਨੇ ਹੁਣ ਕੀ ਕਰਨਾ ਹੈ ਜੀ, ਜਿਹੜੀਆਂ ਆਪਣੀਆਂ ਮਤਲਬ ਕਿ ਸਿਲਾਈਆਂ ਲਗਾਈਆਂ ਸੀ ਉਹਨਾਂ ਨੂੰ ਆਪਾਂ ਦੋਹੇ ਟੋਪੀਆਂ ਮਤਲਬ ਕਿ ਕੈਪ ਬਣਾਈ ਹੈ ਆਪਾਂ ਇਦਾਂ ਮਤਲਬ ਕਿ ਦੋਹੇ ਪਾਸੇ ਸਿੱਧੇ ਰੱਖ ਕੇ ਇਦਾਂ ਸਿੱਧੇ ਰੱਖ ਕੇ ਆਪਸ 'ਚ ਜੋੜ ਕੇ ਜੀ ਇਹਦੇ ਉੱਤੇ ਇੱਥੇ ਸਿਲਾਈ ਲਗਾ ਲੈਣੀ ਆ ਇੱਥੋਂ ਤੋਂ ਇੱਥੇ ਤੱਕ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਤੁਹਾਨੂੰ ਸਿੱਧਾ ਕਰਕੇ ਦਿਖਾਉਂਦੇ ਆ। ਤੇ ਦੇਖੋ ਜੀ, ਇਹ ਆਪਣੀ ਗੁੰਮ ਸਿਉਣ ਹੋ ਗਈ, ਅੰਦਰਲੇ ਪਾਸੇ ਆ ਗਈ ਸਿਲਾਈ ਇਹ, ਠੀਕ ਹੈ ਜੀ। ਲਓ ਜੀ, ਇਦਾਂ ਕਰਕੇ ਆਪਣੀ ਦੇਖੋ ਕਿੰਨੀ ਸੋਹਣੀ ਕੈਪ ਬਣ ਕੇ ਰੈਡੀ ਹੋਈ ਆ।
ਲਓ ਜੀ, ਇੱਦਾਂ ਕਰ ਲਿਆ, ਠੀਕ ਹੈ ਜੀ। ਡਬਲ ਕੈਪ ਹੈ ਇਹ ਆਪਣੀ। ਜੇ ਸਿੰਗਲ ਕਰਦੇ ਫਿਰ ਇਹ ਕੈਪ ਆਪਣੀ ਮਤਲਬ ਕਿ ਘੱਟ ਚੱਲਣੀ ਸੀ ਤੇ ਫਟ ਛੇਤੀ ਜਾਂਦੀ, ਇਸ ਲਈ ਆਪਾਂ ਡਬਲ ਬਣਾਈ ਹੈ। ਜਿਵੇਂ ਕੋਟਾਂ ਦੀ ਡਬਲ ਕੈਪ ਹੁੰਦੀ ਆ ਉੱਦਾਂ। ਆ ਦੇਖੋ, ਇਹ ਹੋ ਗਈ ਜੀ ਆਪਣੀ ਕੈਪ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ ਹੈ, ਇੱਕ ਲੈਣਾ ਇਹ ਲੈਣਾ ਦੁਪੱਟਾ ਤੇ ਇਹਨੂੰ ਹੁਣ ਆਪਾਂ ਜੀ ਇਦਾਂ ਹੀ ਫੋਲਡ ਕੀਤਾ ਹੋਇਆ, ਜਿੱਧਰੋਂ ਆਪਾਂ ਕਟਿੰਗ ਕੀਤੀ ਸੀ ਉਧਰ ਹੀ ਕਰਾਂਗੇ ਇਹਦੀ ਵੀ ਕਟਿੰਗ। ਇਦਾਂ ਹੀ ਫੋਲਡ ਕੀਤਾ ਹੋਇਆ ਜੀ, ਦੇਖੋ ਇਹਨੂੰ ਡਬਲ ਹੀ ਕੀਤਾ ਹੋਇਆ। ਹੁਣ ਇਹਦੀ ਆਪਾਂ ਅੱਠ ਇੰਚ ਚੌੜਾਈ ਰੱਖਣੀ ਆ। ਲਓ ਜੀ, ਅੱਠ ਇੰਚ ਤੇ ਨਿਸ਼ਾਨੀ ਲਗਾ ਲੈਂਦੇ ਆ। ਜਿਹੜਾ ਆਪਾਂ ਨੇ ਡਬਲ ਹਿੱਸਾ ਮਤਲਬ ਕਿ ਡਬਲ ਅੱਠ ਇੰਚ ਦੀ ਚੌੜਾਈ ਕੱਟੀ ਸੀ, ਹੁਣ ਆਪਾਂ ਕੈਪ ਤੇ ਇਦਾਂ ਕਰਕੇ ਹੀ ਫਿੱਟ ਫਿਟਿੰਗ ਫਿੱਟ ਕਰਨਾ ਹੈ।
ਹੁਣ ਇਹਦੀ ਕਰਦੇ ਹਾਂ।
ਦੇਖੋ ਪੂਰੀ ਲੰਬਾਈ ਆਉਂਦੀ ਆ ਤੇ ਇਹ ਡਬਲ ਕੱਪੜਾ ਹੀ ਰੱਖਿਆ ਆਪਾਂ ਨੇ। ਤੇ ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਦੋਹੇ ਪਾਸੋਂ ਇਹਨੂੰ ਆਪਾਂ ਬਰੀਕ ਬਰੀਕ ਸਿਲਾਈ ਲਗਾ ਲੈਣੀ ਹੈ ਬਿਲਕੁਲ। ਇਧਰੋਂ ਵੀ ਆਪਾਂ ਫੋਲਡ ਕਰ ਲਵਾਂਗੇ ਤੇ ਇਧਰੋਂ ਵੀ ਫੋਲਡ ਕਰ ਲਵਾਂਗੇ, ਠੀਕ ਹੈ ਜੀ। ਤੇ ਬਾਕੀ ਜਿਹੜਾ ਸਾਈਡ ਤੋਂ ਕੱਪੜਾ ਲਿਆ ਸੀ ਜੀ, ਉਹਦੀਆਂ ਬਣਾਵਾਂਗੇ ਆਪਾਂ ਤਣੀਆਂ, ਠੀਕ ਹੈ ਜੀ। ਦੋ ਤਣੀਆਂ ਤਿਆਰ ਕਰਨੀਆਂ ਨੇ, ਇਹਦੇ ਵਿੱਚੋਂ ਆਪਾਂ ਇਦਾਂ ਕਰਕੇ ਦੋ ਤਣੀਆਂ ਤਿਆਰ ਕਰ ਲਵਾਂਗੇ, ਇਧਰੋਂ ਵੀ ਤੇ ਇਧਰੋਂ ਵੀ। ਚਲ ਲੋ ਜੀ, ਆਪਾਂ ਨੇ ਸਿਲਾਈ ਆਪਾਂ ਇੱਥੋਂ ਕਰ ਲਈ ਆ। ਦੇਖੋ ਇੱਥੋਂ ਆਪਾਂ ਇਦਾਂ ਸਿਲਾਈ ਮੋੜ ਲਈ ਸੀ, ਮਤਲਬ ਕਿ ਉੱਤੋਂ ਆਪਾਂ ਫੋਲਡ ਕਰਕੇ ਇਹਦੇ ਤਣੀਆਂ ਬਣਾ ਕੇ ਇੱਥੇ ਆਪਾਂ ਤਣੀਆਂ ਜੜ ਦਿੱਤੀਆਂ ਨੇ। ਇੱਧਰ ਵੀ ਤਣੀ ਜੜ ਦਿੱਤੀ ਹੈ ਤੇ ਇੱਧਰ ਵੀ ਤਣੀ ਜੜ ਦਿੱਤੀ ਹੈ, ਦੇਖੋ ਜੀ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ ਜੀ, ਜਿਹੜਾ ਬਾਕੀ ਬਚਿਆ ਹੋਇਆ ਚੁੰਨੀ ਦਾ ਹਿੱਸਾ ਹੈ, ਆਹ ਦੇਖੋ ਜੀ, ਜਿਹੜਾ ਇਹ ਵਾਲਾ ਹਿੱਸਾ, ਹੁਣ ਆਪਾਂ ਇਹਨੂੰ ਕੀ ਕਰਨਾ, ਇਦਾਂ ਫੋਲਡ ਕਰ ਲੈਣਾ ਇੱਕ ਬਰੋਬਰ, ਠੀਕ ਹੈ ਜੀ। ਇਦਾਂ ਦੋ ਇੱਕ ਬਰੋਬਰ ਇਦਾਂ ਫੋਲਡ ਕਰ ਲੈਣੇ ਨੇ, ਠੀਕ ਹੈ। ਦੋਨੇ ਇੱਕ ਸਿਆਰ ਆਉਣੇ ਚਾਹੀਦੇ ਨੇ। ਤੇ ਇਹਦੀ ਆਪਾਂ ਕਰਾਂਗੇ ਜੀ ਵਿਚਾਲੋਂ ਕਟਿੰਗ। ਲਓ ਜੀ, ਇਦਾਂ ਕਟਿੰਗ ਕਰ ਲੈਂਦੇ ਹਾਂ। ਲੰਬਾਈ ਹੋ ਗਈ ਜੀ ਇਹਦੀ ਅਠੱਤੀ ਇੰਚ ਤੇ ਚੌੜਾਈ ਹੋ ਗਈ ਜੀ ਇਹਦੀ ਚੌਵੀ ਇੰਚ। ਹੁਣ ਆਪਾਂ ਨੇ ਕੀ ਕਰਨਾ ਜੀ, ਜਿਹੜੇ ਮਤਲਬ ਕਿ ਆਪਣਾ ਇਹ ਵਾਲਾ ਪਾਸਾ ਹੈ, ਇਹ ਵਾਲਾ ਪਾਸਾ ਜਿਹੜਾ ਆਪਾਂ ਨੇ ਆਹ ਹਿੱਸਾ ਆਪਾਂ ਨੀਚੋਂ ਮਤਲਬ ਕਿ ਫੋਲਡ ਕਰਨ ਤੋਂ ਰੱਖਿਆ ਸੀ, ਇਹਦੇ ਵਿੱਚ ਹੁਣ ਆਪਾਂ ਨੇ ਇਹ ਜੜਨਾ ਹੈ, ਮਤਲਬ ਕਿ ਇੰਨਾ ਇੰਨਾ ਜੜਿਆ ਜਾਊਗਾ ਇਹ। ਜਿਹੜਾ ਬਾਕੀ ਦਾ ਇੰਨਾ ਹਿੱਸਾ ਬਚ ਗਿਆ, ਇੰਨਾ ਹਿੱਸਾ ਬਚ ਗਿਆ ਜੀ ਇਹ ਇੰਨਾ, ਇਹਦੇ ਵਿੱਚ ਆਪਾਂ ਵਲ ਪਾਉਣੇ ਨੇ ਜੀ, ਜਿਵੇਂ ਆਪਾਂ ਸਲਵਾਰ 'ਚ ਵਲ ਪਾਉਂਦੇ ਆ, ਇਦਾਂ ਕਰਕੇ ਨਾ ਵਲ ਪਾ ਪਾ ਇਹ ਤੇ ਜੜਿਆ ਜਾਊਗਾ, ਠੀਕ ਹੈ ਜੀ। ਤੇ ਬਾਕੀ ਜਿਹੜਾ ਰਿਹਾ ਆਪਣਾ ਦੂਜਾ ਹਿੱਸਾ, ਆ ਲਓ ਜੀ, ਜਿਹੜਾ ਆਪਣਾ ਦੂਜਾ ਹਿੱਸਾ, ਇਹ ਆਪਾਂ ਕੀ ਕਰਨਾ ਜੀ, ਇਹ ਜਿਹੜੀ ਆਪਣੀ ਕੈਪ ਹੈ, ਕੈਪ ਤਿਆਰ ਕੀਤੀ ਹੋਈ ਹੈ, ਠੀਕ ਹੈ ਜੀ, ਇਹ ਹਿੱਸੇ ਦੇ ਵਿੱਚ ਆਪਣੀ ਇੰਨੇ 'ਚ ਜੜੀ ਜਾਊਗੀ ਤੇ ਬਾਕੀ ਜਿਹੜਾ ਆ ਇੰਨਾ ਹਿੱਸਾ ਰਹੂਗਾ ਇਹਦੇ ਵਿੱਚ ਵਲ ਪਾ ਕੇ ਫਿਰ ਇਹ ਤੇ ਸਾਰੇ ਆਪਾਂ ਨੇ ਵਲ ਪਾ ਦਿੱਤੇ ਸੀ, ਫਿਰ ਇਹ ਤੇ ਆਪਾਂ ਨੇ ਇਦਾਂ ਅਟੈਚ ਕਰ ਦਿੱਤਾ। ਦੇਖੋ ਜੀ, ਇਦਾਂ ਕਰਕੇ ਆਪਾਂ ਅਟੈਚ ਕਰ ਦਿੱਤਾ ਇਹਦੇ ਨਾਲ, ਉੱਪਰਲੇ ਹਿੱਸੇ ਨਾਲ। ਜਿਹੜਾ ਆਪਣਾ ਕੈਪ ਵਾਲਾ ਹਿੱਸਾ ਸੀ ਉਹ ਤੇ ਵੀ ਆਪਾਂ ਜਿਹੜੇ ਮਤਲਬ ਕਿ ਚੁੰਨੀ ਦਾ ਬਾਕੀ ਹਿੱਸਾ ਬਚਿਆ ਸੀ ਉਹਦੇ ਵਿੱਚ ਵਲ ਪਾ ਕੇ ਇਦਾਂ ਆਪਾਂ ਅਟੈਚ ਕਰ ਲਿਆ। ਦੇਖੋ ਜੀ, ਇਹ ਹੋ ਗਈ ਜੀ ਆਪਣੀ ਕੈਪ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਨੂੰ ਸਿੱਧਾ ਪਾਸਾ ਇਦਾਂ ਰੱਖ ਲੈਣਾ, ਠੀਕ ਹੈ ਜੀ। ਤੇ ਇਧਰੋਂ ਆਪਾਂ ਨੇ ਇਹਦਾ ਜਿਹੜਾ ਸਿੱਧਾ ਪਾਸਾ ਇਹਨੂੰ ਇਦਾਂ ਦੋਹੇ ਸਿੱਧੇ ਪਾਸੇ ਰੱਖ ਕੇ ਜਿਹੜੀ ਆਹ ਸਿਲਾਈ ਹੈ ਜੀ, ਇਧਰੋਂ ਹੋ ਗਈ ਜੀ ਆਪਣੀ ਇਹ ਬਲਾਂ ਸਿਲਾਈ ਤੇ ਇਧਰੋਂ ਵੀ ਬਲਾਂ ਸਿਲਾਈ, ਬਲਾਂ ਸਿਲਾਈ ਨਾਲ ਅਟੈਚ ਕਰਕੇ ਇੱਥੋਂ ਆਪਾਂ ਇਹਨੂੰ ਸਿਲਾਈ ਕਰ ਦਿੰਨੇ ਆ। ਲਓ ਜੀ, ਇਦਾਂ ਕਰਕੇ ਆਪਾਂ ਇੱਧਰ ਵੀ ਸਿਲਾਈ ਲਗਾ ਦਿੰਨੇ ਆ, ਇਦਾਂ ਕਰਕੇ ਆਪਾਂ ਦੂਜੇ ਪਾਸੇ ਵੀ ਸਿਲਾਈ ਲਗਾ ਦਿੰਨੇ ਆ ਵਲ ਨਾਲ ਵਲ ਅਟੈਚ ਕਰਕੇ। ਫਿਰ ਤੁਹਾਨੂੰ ਦਿਖਾਉਂਦੇ ਆ ਵੀ ਸਿਲਾਈ ਆਪਾਂ ਦੋਵੇਂ ਪਾਸੇ ਇੱਧਰ ਵੀ ਲਗਾ ਲਈ ਆ ਤੇ ਦੂਜੇ ਪਾਸੇ ਵੀ ਲਗਾ ਲਈ, ਦੇਖੋ, ਠੀਕ ਹੈ ਜੀ। ਹੁਣ ਆਪਾਂ ਇਹ ਤੁਹਾਨੂੰ ਸਿੱਧਾ ਕਰਕੇ ਦਿਖਾਉਂਦੇ ਆ।
ਲਓ ਜੀ, ਇਹਨੂੰ ਆਪਾਂ ਕਰ ਲਿਆ ਸਿੱਧਾ। ਇਹ ਹੋ ਗਿਆ ਕੈਪ ਵਾਲਾ ਪਾਸਾ ਤੇ ਇਹ ਹੋ ਗਿਆ ਆਪਣਾ ਮੂਹਰਲਾ ਪਾਸਾ। ਇਹ ਕੀ ਚੀਜ਼ ਬਣੀ ਹੈ ਜੀ? ਜਿਵੇਂ ਕਿ ਹੁਣ ਮੇਰੀਆਂ ਭੈਣਾਂ ਕਈ ਜੌਬ ਕਰਦੀਆਂ ਨੇ ਤੇ ਧੁੱਪ ਵਿੱਚ ਜਾਣਾ ਬਹੁਤ ਜ਼ਿਆਦਾ ਔਖਾ ਹੈ ਗਰਮੀ ਦੇ ਵਿੱਚ। ਇਹ ਆਪਣਾ ਸਕਾਰਫ ਤਿਆਰ ਹੋ ਗਿਆ। ਦੇਖੋ ਜੀ, ਇਹ ਕਿੱਦਾਂ ਪਊਗਾ, ਤੁਹਾਨੂੰ ਉਹ ਵੀ ਦੱਸ ਦੂੰ। ਆਪਾਂ ਸਕਾਰਫ ਆਪਾਂ ਇੱਦਾਂ ਪਾ ਲਿਆ ਤੇ ਜਿਹੜਾ ਇਹ ਵਾਲਾ ਹਿੱਸਾ ਆਪਾਂ ਇੱਦਾਂ ਮੂੰਹ ਤੇ ਬੰਨਣਾ ਤੇ ਜਿਹੜੀ ਕੈਪ ਹੈ ਇੱਦਾਂ ਕਰਕੇ ਸੈਟਿੰਗ ਕਰਕੇ ਪੂਰੀ ਕੈਪ ਦੀ, ਤੇ ਇਹਨੂੰ ਆਪਾਂ ਇੱਦਾਂ ਕਰਕੇ ਇਹਦੀ ਪਿੱਛੇ ਗੱਠ ਦੇ ਲੈਣੀ ਆ। ਤੇ ਜਿਵੇਂ ਮੇਰੀਆਂ ਭੈਣਾਂ ਹੁਣ ਜੌਬ ਤੇ ਜਾਂਦੀਆਂ ਨੇ ਜਾਂ ਕੋਈ ਮੇਰੀ ਭੈਣ ਬਾਜ਼ਾਰ ਵਗੈਰਾ ਜਾਂਦੀ ਹੈ, ਧੁੱਪ ਲੱਗਦੀ ਆ, ਇੱਦਾਂ ਸਕਾਰਫ ਬੰਨ੍ਹ ਕੇ ਜਾ ਸਕਦੀ ਆ। ਤੇ ਦੇਖੋ ਜੀ, ਜਿਹੜੀ ਆਪਣੀ ਇਧਰੋਂ ਮਾੜੀ ਖਿੱਚ ਪੈਂਦੀ ਆ, ਇਹ ਵਿੱਚੋਂ ਦੀ ਆਪਾਂ ਇੱਦਾਂ ਕਰਕੇ ਖਿੱਚ ਲੈਣੀ ਆ। ਤੇ ਦੇਖੋ ਜੀ, ਕਿੰਨਾ ਵਧੀਆ ਆਪਣਾ ਸਕਾਰਫ ਬਣ ਕੇ ਰੈਡੀ ਹੋ ਗਿਆ। ਦੇਖੋ ਜੀ, ਪਾਇਆ ਹੋਇਆ ਵੀ ਬਹੁਤ ਵਧੀਆ ਲੱਗਦਾ ਤੇ ਇਹ ਦੁਪੱਟੇ ਦਾ ਵੀ ਕੰਮ ਦਿੰਦਾ। ਦੁਪੱਟਾ ਲੈਣ ਦੀ ਵੀ ਨਹੀਂ ਜ਼ਰੂਰਤ ਹੈਗੀ, ਇੱਦਾਂ ਹੀ ਆਪਾਂ ਪਾ ਸਕਦੇ। ਬੈਕ ਸਾਈਡ ਦੇਖੋ, ਠੀਕ ਹੈ ਜੀ, ਤੇ ਫਰੰਟ ਸਾਈਡ ਤੇ ਇੱਦਾਂ ਮੇਰੀਆਂ ਭੈਣਾਂ ਸਕਾਰਫ ਬੰਨ੍ਹ ਕੇ ਜਾ ਸਕਦੀਆਂ ਨੇ। ਤੇ ਲੋ ਜੀ, ਲੋ ਜੀ, ਆਪਣਾ ਸਕਾਰਫ ਬਣ ਕੇ ਦੇਖੋ ਕਿੰਨਾ ਸੋਹਣਾ ਵਧੀਆ ਤਿਆਰ ਹੋ ਗਿਆ ਹਨਾ। ਇੱਦਾਂ ਇਹ ਦੁਪੱਟੇ ਦਾ ਵੀ ਕੰਮ ਦਊਗਾ ਤੇ ਜਿਵੇਂ ਮੇਰੀ ਕੋਈ ਭੈਣ ਬਾਹਰ ਅੰਦਰ ਜਾਂਦੀ ਆ ਬਾਜ਼ਾਰ ਵਗੈਰਾ ਸ਼ਾਪਿੰਗ ਵਗੈਰਾ ਕਰਨ, ਉੱਦਾਂ ਵੀ ਇਹ ਕੰਮ ਦਊਗਾ ਹਨਾ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਣਾ ਤਾਂ ਤੁਹਾਨੂੰ ਇਹ ਮੇਰਾ ਪੁਰਾਣੇ ਦੁਪੱਟੇ ਦਾ ਤਰੀਕਾ ਕਿੱਦਾਂ ਦਾ ਲੱਗਿਆ। ਤੇ ਲੋ ਜੀ, ਇਹ ਸੀ ਆਪਣੀ ਅੱਜ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਇਸੇ ਤਰ੍ਹਾਂ ਲੈ ਕੇ ਆਉਂਦੇ ਰਹਾਂਗੇ ਹੋਰ ਵੀਡੀਓਆਂ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ।